ਅਨਮੋਲ ਗਗਨ ਮਾਨ ਨੇ, ਜੀ ਹਾਂ, ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ MLA ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ ਔਰ ਆਪਣੇ ਐਮਐਲਏਸ਼ਿਪ ਦੇ ਅਹੁਦੇ ਤੋਂ ਅਸਤੀਫਾ ਜਿਹੜਾ ਉਸ ਉਹਨਾਂ ਨੇ ਸਪੀਕਰ ਨੂੰ ਵੀ ਭੇਜ ਦਿੱਤਾ ਤੇ ਨਾਲ ਇੱਕ ਚਾਰ ਲਾਈਨਾਂ ਜਿਹੜੀਆਂ ਨੇ ਫੇਸਬੁੱਕ ਦੇ ਉੱਪਰ ਉਹਨਾਂ ਨੇ ਲਿਖੀਆਂ, ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਬਕਾਇਦਾ ਲਿਖਿਆ ਔਰ ਜਿਹਦੇ ਵਿੱਚ ਕਿਹਾ ਗਿਆ ਹੈਗਾ ਕਿ ਮੇਰਾ ਅਸਤੀਫਾ ਪ੍ਰਵਾਨ ਕੀਤਾ ਜਾਵੇ, ਮੈਂ ਸਿਆਸਤ ਤੋਂ ਕਿਨਾਰਾ ਕਰ ਰਹੀ ਹਾਂ, ਮੈਂ ਸਿਆਸਤ ਨੂੰ ਛੱਡ ਰਹੀ ਹਾਂ। ਇਹ ਕਹਿਣਾ ਹੈ ਅਨਮੋਲ ਗਗਨ ਮਾਨ ਹੋਣਾ ਦਾ, ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਇਲੈਕਸ਼ਨ ਲੜਦੇ ਆ ਔਰ ਜਿੱਤ ਪ੍ਰਾਪਤ ਕਰਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਮੰਤਰੀ ਵੀ ਬਣਾਇਆ ਜਾਂਦਾ ਹੈ, ਕੈਬਨਿਟ ਮਿਨਿਸਟਰ ਵੀ ਬਣਾਇਆ ਜਾਂਦਾ, ਪਰ ਉਸ ਤੋਂ ਬਾਅਦ ਲਗਾਤਾਰ ਜਦੋਂ ਉਹਨਾਂ ਨੂੰ ਕੈਬਨਿਟ ਮਿਨਿਸਟਰ ਦੇ ਅਹੁਦੇ ਤੋਂ ਹਟਾਇਆ ਜਾਂਦਾ, ਉਸ ਤੋਂ ਬਾਅਦ ਹੀ ਪਾਰਟੀ ਦੇ ਨਾਲ ਥੋੜਾ ਰੁਸੇਮਾ ਜਿਹੜਾ ਉਹਨਾਂ ਦਾ ਸ਼ੁਰੂ ਹੋ ਗਿਆ ਸੀ, ਕਿਉਂਕਿ ਬਹੁਤ ਸਾਰੇ ਇਲਜ਼ਾਮ ਉਹਨਾਂ ਦੇ ਉੱਪਰ ਲੱਗ ਰਹੇ ਸੀ, ਚਾਹੇ ਕਰਪਸ਼ਨ ਨੂੰ ਲੈ ਕੇ ਹੋਵੇ ਜਾਂ ਫਿਰ ਹੋਰ ਕੰਮਾਂ ਨੂੰ ਲੈ ਕੇ ਹੋਵੇ।
ਆਪਰੇਸ਼ਨ ਲੋਟਸ ਤੇ ਬਵਾਲ ਹੋ ਗਿਆ।
ਤਾਂ ਇਹਨਾਂ ਗੱਲਾਂ ਦੇ ਉੱਪਰ ਜਦੋਂ ਅਨਮੋਲ ਗਗਨ ਮਾਨ ਦੀਆਂ ਤੁਸੀਂ ਪਿਛਲੀਆਂ ਸਪੀਚਾਂ ਸੁਣੋ, ਉਹਨਾਂ ਦੇ ਆਖਰੀ ਸੱਤ ਅੱਠ ਭਾਸ਼ਣ ਸੁਣੋ, ਤੁਹਾਨੂੰ ਹਰੇਕ ਭਾਸ਼ਣ ਦੇ ਵਿੱਚ ਇੱਕ ਗੱਲ ਨਜ਼ਰ ਆਊਗੀ ਜਿਸ ਦੇ ਵਿੱਚ ਉਹ ਸਾਫ਼ ਤੌਰ ਤੇ ਕਹਿੰਦੇ ਆ ਕਿ ਮੈਂ ਭ੍ਰਿਸ਼ਟਾਚਾਰ ਨਹੀਂ ਕਰਦੀ, ਮੈਂ ਕਰਪਸ਼ਨ ਨਹੀਂ ਕਰਦੀ, ਮੈਂ ਕਿਸੇ ਤੋਂ ਪੈਸੇ ਨਹੀਂ ਲਏ, ਮੇਰਾ ਕਿਸੇ ਦੇ ਵਿੱਚ ਹਿੱਸਾ ਨਹੀਂ ਆ, ਮੇਰਾ ਕਿਸੇ ਦੇ ਵਿੱਚ ਜਿਹੜਾ ਹੈਗਾ ਹਿੱਸਾ ਨਹੀਂ ਆ। ਅਜਿਹੀਆਂ ਗੱਲਾਂ ਬਾਰ-ਬਾਰ।